ਸਰਕਾਰ ਕਿਸਾਨਾਂ ਨੂੰ ਅਸੀਂ ਜਿਮੀਨੀ ਹੱਕ ਦੇਣਾ ਜੀ ਛੋਟੇ ਕੋਲੇ ਵੀ ਮਸਲਾ ਕੇ ਵਾਰੀ ਵਾਗਿਆ ਇੱਕ ਵਾਰੀ ਜਦਦੇ ਤੁਸੀਂ ਠਿਕਰੀ ਵਾਲੇ ਆਏ ਉਹਦੇ ਆਸ ਤੇ ਤੁਸੀਂ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕਰੋ ਸਾਧਵਾਏ ਮਤਲਬ ਆ ਜੀ ਤੇ ਇੱਕ ਬੁਧਰਾਮ ਉਹ ਗੁੰਡਿਆਂ ਦੀ ਮਦਦ ਕਰੀ ਜਾਂਦਾ ਸਾਡੇ ਕਿਸਾਨ ਤੇ ਗੱਡੀਆਂ ਹੀ ਚੜਾ ਕੇ ਉਹਦੀਆਂ ਦੋਨੇ ਲੱਤਾਂ ਤੋੜ ਦੋ ਕੋਈ ਉਹ ਗਿਰਫਤਾਰ ਨਹੀਂ ਕੋਈ ਗੁੰਡੇ ਠੀਕ ਹੈ ਬੰਦ ਕਰਨਾ ਮਤਲਬ ਅਸੀਂ ਕੀ ਛੋਡੀ ਆਮ ਆਦਮੀ ਸਰਕਾਰ ਤੋਂ ਕੀ ਆਸ ਕਰਾ ਬਾਈ ਜੀ ਮੇਰੇ ਤੋਂ ਦਿਆ ਸੀ ਮਤਲਬ ਅਸੀਂ ਨਾਲ ਨਾਲ ਕੀਤਾ ਸੀ ਮੈਨੂੰ ਉਸ ਤੋਂ ਬਾਅਦ ਤਾਂ ਹੀ ਪਤਾ ਤੁਸੀਂ ਕੀ ਗੱਲ ਹੋਈ ਜਾਂ ਨਹੀਂ ਹੋਈ ਜਿਹੜੀ ਵੀ ਮੇਰੇ ਕੋਲੇ ਜੋ ਮਸਲਾ ਆਇਆ ਮੈਂ ਉਹ ਹੱਲ ਕਰਨ ਦੀ ਕੋਸ਼ਿਸ਼ ਕੀਤੀ ਆ ਹੁਣ ਵੀ ਜੇ ਵੀ ਦੱਸੂਗਾ ਮੇਰੇ ਵੱਲੋਂ ਤਾਂ ਇਹ ਕੋਸ਼ਿਸ਼ ਤੁਸੀਂ ਕੈਬਨਟ ਤੋਂ ਹਾਂ ਮੁੱਖ ਮੰਤਰੀ ਹਾਂ ਮਤਲਬ ਛੋਡੇ ਕੋਲੇ ਅਸੀਂ ਫਰਿਆਦ ਲੈ ਕੇ ਗਏ ਅਜੇ ਤੱਕ ਉਹ ਕੋਈ ਅਜੇ ਗੁੰਡੇ ਮਤਲਬ ਮਾਨਸਾਂ ਦੀ ਪੁਲਿਸ ਉਹਨਾਂ ਦੀ ਗੁੰਡਿਆਂ ਦੀ ਪਿੱਠ ਦੇ ਪੂਰੀ ਜੱਜ ਕੇ ਖੜੀ ਹੈ ਅਜੇ ਤੱਕ ਉਹ ਸਰਪੰਚ ਨੂੰ ਜੀ ਜਿਹੜੀ ਉਹਨੇ ਗੱਡੀ ਚੜਾਈ ਆ ਉਹ ਗੱਡੀ ਦਾ ਨੰਬਰ ਹੈ 8080 ਠੀਕ ਹੈ ਸੀਸੀਟੀਵੀ 'ਚ ਆਇਆ ਹੈ ਨਾ ਸਰਪੰਚ ਨਾ ਉਹਦੀ ਗੱਡੀ ਸਾਰਾ ਕੁਝ ਇਹ ਰੌਲਾ ਉੱਥੇ ਕੀ ਹੈ ਮੈਨੂੰ ਬੱਸ ਉੱਥੇ ਇੱਕ ਜ਼ਮੀਨ ਹੈ ਜੀ ਜੰਗਲਾਬਸਤਰ ਹਾਂ ਉਹ ਮਾਲ ਵਿਭਾਗ ਦੇ ਮੈਕਮੇ ਦੇ ਕੁਝ ਅਧਿਕਾਰੀਆਂ ਦੀਆਂ ਗੈਰਹੀਲੀ ਕਾਰ ਉਹ 4 ਸਾਲਾਂ ਪੰਚਾਇਤ ਦੇ ਖਾਤੇ 'ਚ ਚੱਲੀ ਜੀ ਹਾਲਾਂਕਿ ਉਹ ਜ਼ਮੀਨ ਮਤਲਬ 70-75 ਸਾਲ ਤੋਂ ਉਹ ਕਿਸਾਨ ਉਹ ਕਾਬਜ਼ ਨੇ ਹੂੰ ਤੇ ਉਸ ਜ਼ਮੀਨ ਨੂੰ ਲੈ ਕੇ ਮੈਂ ਲਗਾਤਾਰ ਮਤਲਬ ਬੁਧਰਾਮ ਉਹ ਗੁੰਡਿਆਂ ਦੀ ਭੂ ਮਾਫੀ ਦੀ ਮਦਦ ਕਰ ਰਿਹਾ ਚਲੋ ਉਧਰ ਰੱਖ ਲੈਣੇ ਜੀ ਪਾਰਟੀ ਕੋਲੇ ਵੀ ਇਹ ਗੱਲ ਗਲਤ ਹੋ ਰਹੀ ਹੈ ਤੇ ਹਾਂ ਪਹਿਲਾ ਸਵਾਲ ਸੀ ਇਹਦਾ ਦੂਜਾ ਸਵਾਲ ਹੈ ਚਿੱਪ ਵਾਲੇ ਨੂੰ ਜੀ ਤੁਸੀਂ ਕਿਸਾਨੀ ਕੋਲ ਚ ਵੀ ਗਏ ਹੋ ਵੀ ਅਸੀਂ ਵਿਰੋਧ ਕਰਦੇ ਆਂ ਛੋਟੀ ਸਰਕਾਰ ਨੇ ਹੁਣ 2 ਲੱਖ ਮੀਟਰਾਂ ਨੂੰ ਮਤਲਬ ਮਨਜ਼ੂਰੀ ਦੇਤੀ ਅਸੀਂ 660 ਡਿਗ ਬਿਜਲੀ ਦੇ ਦਿੱਤੀ ਬਾਈ ਜੋ ਨਹੀਂ ਉਹਦਾ ਚਿਪਾ ਨਾਲ ਤਾਂ ਬਦਲ ਵੀ ਨਹੀਂ ਬਣਦਾ ਹੁਣ ਜਦੋਂ ਬਿਜਲੀ ਦੇ ਦਿੱਤੀ ਨਹੀਂ ਜਦੋਂ ਦੇਖੋ ਕੇਂਦਰ ਸਰਕਾਰ ਦਾ ਜਾਂਦਾ ਹੈ ਬਿਜਲੀ ਨੂੰ ਪ੍ਰਾਈਵੇਟ ਹੱਥਾਂ ਦੇ ਉਹ ਤਾਂ ਹੁਣ ਯਾਰ ਭਰਾ ਉਸ ਦਾ ਪਤਾ ਨਹੀਂ ਕੀ ਕੇਂਦਰ ਕੋਲੇ ਕੀ ਕੋਇਆ ਕਿ ਆਪਾਂ ਸਾਰੇ ਪੰਜਾਬ ਵਾਲੇ ਇਸ ਗੱਲ ਦਾ ਚੁੱਕੇ ਨੇ ਤੱਕਾ ਲੋਕਾਂ ਦੀ ਮਤਲਬ ਲੋਕਾਂ ਜਿਹੜੀ ਜੇ ਮੇਰੀ ਮੇਰੀ ਜਿਹੜੀ ਇਹਦੇ ਬਾਰੇ ਬਿਜਲੀ ਬੂਡ ਬਾਰੇ ਬਹੁਤਾ ਮੈਨੂੰ ਜਾਣਕਾਰੀ ਨਹੀਂ ਕਿੰਨੀ ਉਹ ਸਬਸਿਡੀ ਦਿੰਦੇ ਆ ਕੀ ਦਿੰਦੇ ਆ ਪਰ ਆਪਾਂ 600 ਯੂਨਿਟ ਬਿਜਲੀ ਨਹੀਂ ਪੰਜਾਬ ਦੇ ਲੋਕਾਂ ਨੂੰ ਜਿਹੜੇ ਪਸਾਨ ਗਰੀਬ ਹੈ ਉਹਨੂੰ ਦਿੰਨੇ ਆ ਮਤਲਬ ਏਜੰਡਾ ਤਾਂ ਤੁਸੀਂ ਉਹਨਾਂ ਦਾ ਲਾਗੂ ਕਰ ਰਹੇ ਹੋ ਕੇਂਦਰ ਸਰਕਾਰ ਦਾ ਜਦੋਂ 2 ਲੱਖ ਮੀਟਰ ਨੂੰ ਤੁਸੀਂ ਪੰਜਾਬ ਦੇ ਵਿੱਚ ਮਨਜ਼ੂਰੀ ਦੇਤੀ ਏਜੰਡਾ ਤਾਂ ਉਹਨਾਂ ਦਾ ਪ੍ਰਾਈਵੇਟ ਵਾਲਾ ਲਾਗੂ ਮੈਨੂੰ ਇਹ ਤੇ ਲੱਗੇ ਆ ਜਾਂ ਨਹੀਂ ਮਨਜ਼ੂਰੀ ਦੇਣੀ ਲੱਗਣ ਲੱਗਣੀ ਨਹੀਂ ਹੋ ਸਕਦਾ ਕਾਗਜ਼ਾਂ 'ਚ ਉਹਨਾਂ ਦੀ ਸਬਸਿਡੀ ਵਗੈਰਾ ਦਾ ਸਿਸਟਮ ਹੋਵੇ ਜਿਵੇਂ ਅੱਗੇ ਬਿਜਲੀ ਬੋਰਡ ਤੋਂ ਬਦਲ ਕੇ ਪੀਸੀ ਪੀਐਸਪੀ ਪੀਐਸਪੀ ਐਸਬੀ ਇਹ ਰੱਖਤਾ ਤਾਂ ਹੈ ਵਾਰੀ ਉਹ ਸਰਕਾਰਾਂ ਨੂੰ ਉਤਰਤਾਂ ਹੋ ਜਾਂਦੀਆਂ ਨੇ ਹੋਰ ਦੱਸੋ ਬਾਈ ਜੀ ਜਿਹੜੀ ਇਹ ਅੱਗੇ ਸੈਲੋ ਜੀ ਸਾਰਾ ਪੰਜਾਬ ਲੜਿਆ ਪੂਰੇ ਪੰਜਾਬ ਪੂਰੇ ਭਾਰਤ ਦੇ ਕਿਸਾਨ ਲੜੇ ਨੇ ਉਹ ਕਾਨੂੰਨਾਂ ਨੂੰ ਵਾਪਸ ਕਰਾ ਕੇ ਆਏ ਆ ਤੇ ਅੱਜ ਪੰਜਾਬ ਸਰਕਾਰ ਨੇ ਉਹ ਸੈਲੋਆਂ ਨੂੰ ਫੇਰ ਮਨਜ਼ੂਰੀ ਦੇ ਨਹੀਂ ਜੀ ਨਹੀਂ ਦਿੱਤੀ ਕਿਹਨੇ ਦਿੱਤੀ ਨਹੀਂ ਦਿੱਤੀ ਬਾਈ ਜੀ ਕਿਉਂਕਿ ਖੇਤੀਕਰਾਜ ਦਾ ਵਿਸ਼ਾ ਹੈਗਾ ਹੋਰ ਮਤਲਬ ਪੰਜਾਬ ਸਰਕਾਰ ਤੋਂ ਬਿਨਾਂ ਉਹਨੂੰ ਮਨਜ਼ੂਰੀ ਕਿਹਨੇ ਦੇ ਇਹਦੇ ਬਾਈ ਜੀ ਪਹਿਲਾਂ ਤੋਂ ਜਿਹੜੀ 15 16 ਤੋਂ ਚੱਲੀ ਆਉਂਦੀ ਹੈ ਉਹ ਹੈ ਜਿਹੜੀ ਮਨਜ਼ੂਰੀ ਦੀ ਗੱਲ ਆਈ ਸੀ ਨਾਲ ਦੀ ਨਾਲ ਮੈਂ ਵੀ ਪੜ੍ਹ ਲਈ ਸੀ ਔਰ ਸੀਐਮ ਨੇ ਵੀ ਉਸ ਨੂੰ ਵਾਪਸ ਕਰਦਾ ਸੀ ਕਿਵੇਂ ਹੋ ਸਕਦੀ ਹੈ ਮੰਡੀ ਬੋਰਡ ਨੇ ਐਫਸੀਆਈ ਦੇ ਰਾਹੀਂ ਫੂਡ ਸਪਲਾਈ ਜਿਹੜਾ ਫੂਡ ਸਪਲਾਈ ਨੂੰ ਵੀ ਇਹ ਜਿਹੜਾ ਹੁੰਦਾ ਇਹਨੂੰ ਰੱਖਣ ਦੀ ਦਿੱਤਾ ਇਹੋ ਜੀ ਗੱਲ ਆਈ ਸੀਗੀ ਸਟੋਰੇਜ ਉਹਨੂੰ ਕਰਤਾ ਸੀ ਕਹਿੰਦੇ ਨਹੀਂ ਦੇਖੋ ਮੰਤਰੀ ਸਾਹਿਬ ਮਨਜ਼ੂਰੀ ਤਾਂ ਦਿੱਤੀ ਹੈ ਨਾ ਇਹ ਕੈਨਸਲ ਕਰ ਦਿੱਤਾ ਬਾਈ ਜੀ ਹੁਣ ਜੇ ਕੋਈ ਜੇ ਕਿਸੇ ਨੇ ਕਿਸੇ ਨੇ ਕਰ ਦਿੱਤਾ ਸੀਗਾ ਉਹ ਤਾਂ ਕੈਨਸਲ ਕਰ ਦਿੱਤਾ ਸੀ ਪਹਿਲਾਂ ਵੀ ਚੱਲੀ ਆ ਰਿਆ ਨਾ ਉਹ ਤਾਂ ਕੈਨਸਲ ਉਦੋਂ ਹੋਇਆ ਜਦੋਂ ਲੋਕ ਸੰਘਰਸ਼ ਦੇ ਮੂਹਰੇ ਨਹੀਂ ਨਹੀਂ ਦੂਜੇ ਦਿਨ ਬਾਈ ਜੀ ਮੈਂ ਤਾਂ ਆਪ ਚਿੱਠੀ ਮੰਗਾ ਲਈ ਸੀ ਤੁਸੀਂ ਤੁਸੀਂ ਚਾਹੇ ਕਹਿ ਲੋ ਇਹ ਦੀ ਮੈਂ ਕਰਦਾ ਮੈਂ ਤਾਂ ਨਾਲ ਦੀ ਨਾਲ ਹੀ ਕਰਤਾ ਸੀ ਚਲੋ ਅਗਲਾ ਸੀ ਖੇਤੀ ਨਹੀਂ ਮਤਲਬ ਛੋਡੀ ਸਰਕਾਰ ਨੇ ਕਿਹਾ ਸੀ ਵੀ ਜਿਹੜੀ ਖੇਤੀ ਨੀਤੀ ਹੈ ਕਿਸਾਨਾਂ ਦੀ ਰਹਿਣਾ ਬਣਾਈ ਜਾਊਗੀ ਜਥੇਬੰਦੀਆਂ ਦੀ ਰਹਿਣਾ ਜੀ ਬਣਾਈ ਜਾਊਗੀ ਉਹ ਖੇਤੀ ਨੀਤੀ ਮਤਲਬ ਤੁਸੀਂ ਇੱਕ ਅਮਰੀਕਾ ਦੀ ਬੋਸਟਨ ਕੰਪਨੀ ਤੋਂ ਨਹੀਂ ਉਹਨੂੰ ਠੇਕਾ ਦਿੱਤਾ ਨਹੀਂ ਇਹ ਦੋਨੋਂ ਕੀ ਸਬੂਤ ਹੈ ਯਾਰ ਐਮਈ ਬਿਲਕੁਲ ਸਬੂਤ ਅਸੀਂ ਦੇਵਾਂ ਮੈਂ ਖੇਤੀਬਾੜੀ ਮੰਤਰੀ ਇਹ ਜਿਵੇਂ ਨਹੀਂ ਹੋ ਸਕਦਾ ਅੱਡੇ ਬੈਜੇ ਇਲਜ਼ਾਮ ਨਹੀਂ ਇਲਜ਼ਾਮ ਨਹੀਂ ਹੈ ਨੋ ਜਾ ਰਹੇ ਇਸ ਗੱਲ ਦੀ ਮੈਂ ਇਲਜ਼ਾਮ ਕਿਉਂ ਲਾਵਾਂਗੇ ਨਹੀਂ ਭਾਜੀ ਹੈ ਹੀ ਨਹੀਂ ਜਦੋਂ ਇਹ ਕਹਿੰਦਾ ਮੈਂ ਕਹਿੰਦਾ ਮੇਰੇ ਵੇਰੀ ਗੱਲ ਸੁਣੋ ਜੇ ਤੁਸੀਂ ਫਾਰਮਰ ਕਮਿਸ਼ਨ ਖੇਤੀਬਾੜੀ ਯੂਨੀਵਰਸਿਟੀ ਦੀ ਕੁਝ ਲੋਕ ਉਹਨਾਂ ਤੋਂ ਲੈ ਕੇ ਥੋੜ੍ਹਾ ਵੀ ਰਾਇ ਲੈ ਕੇ ਉਹ ਖੇਤੀਬਾੜੀ ਨੀਤੀ ਚੱਲੀ ਜਾਂਦੀ ਸੀ ਉਦਿਤ ਹੈ ਵੀ ਕੀ ਕਿਵੇਂ ਹੋਣਾ ਹੈ ਬਹੁਤ ਵਧੀਆ ਹੋਣੀ ਉਹਨਾਂ ਖੇਤੀ ਨੀਤੀ ਅਸੀਂ ਮੈਂ ਮੈਂ ਵੀ ਜਦੋਂ ਛੋਡੇ ਘਰੇ ਖੇਤੀ ਨੀਤੀ ਦਾ ਖਰੜਾ ਦੇਖ ਕੇ ਆਇਆ ਜੀ ਸਾਡੀ ਜਥੇਬੰਦੀ ਵੱਲੋਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਅਗਰਾਹਾ ਵੱਲੋਂ ਤਿੰਨ ਜਥੇਬੰਦੀਆਂ ਨੇ ਤੁਹਾਨੂੰ ਖੇਤੀ ਨੀਤੀ ਸਰਕਾਰ ਨੂੰ ਮੰਗੀ ਸੀ ਅਸੀਂ ਦੇਖੇ ਵੀ ਆਏ ਦੇਖੇ ਲੱਗ ਜਾਂ ਜੀ ਉਹਦੇ 'ਚ ਵੀ ਇਹਦੇ ਵੇਖੋ ਕੀ ਕੁਝ ਪਰ ਮਤਲਬ ਜੇ ਤੁਸੀਂ ਇਹਦਾ ਸਬੂਤ માંગਦੇ ਅਸੀਂ ਸਬੂਤ ਵੀ ਦੇਵਾਂ ਕਿਉਂਕਿ ਅਸੀਂ ਉਹਦਾ ਵਿਰੋਧ ਇਹ ਕਰਦੇ ਆਂ ਵੀ ਉਹ ਜਿਹੜੀ ਕੰਪਨੀ ਐ ਪ੍ਰਾਈਵੇਟ ਉਹਨੇ ਜਿਹੜੇ ਆਪਦੇ ਗਿਣਤੀਆਂ ਬਿੰਤੀਆਂ ਲਾਉਣੀਆਂ ਅਮਰੀਕਾ ਨੂੰ ਦੇਖ ਕੇ ਲਓ ਭਾਈ ਜੀ ਮੈਂ ਅਮਰੀਕਾ ਨਾਲ ਸੰਬੰਧ ਹੀ ਨਹੀਂ ਮੈਂ ਉਸ ਨਾਲ ਮੈਨੂੰ ਕੀ ਅਮਰੀਕਾ ਨਾਲ ਮੈਂ ਤਾਂ ਥੋੜਾ ਪੰਜਾਬ ਦਾ ਮੇਰੇ ਹਾਲਾਂਕਿ ਜਿੱਥੇ ਸਾਲ ਉਮਰ ਰਹਿੰਦੀ ਐ 60ਾਂ ਦੇ ਹੋਏ ਪਿਆ 17 ਵਜੇ ਮੈਂ ਅਮਰੀਕਾ ਤੋਂ ਕਿਲੇ ਉੱਥੇ ਕਿਸਾਨ ਨੂੰ ਮਤਲਬ ਜ਼ਮੀਨ ਵਾਧਾ ਹੁੰਦੀ ਐ ਸਾਡੇ 2-2 ਇਕੜ ਵਾਲਾ ਭਾਈ ਜੀ ਇਸ ਗੱਲ ਨੂੰ ਮੈਂ ਵੀ ਜਾਣਦਾ ਥੋੜੇ ਵੀ ਕੋਈ ਜਾਣਦਾ ਬਰੀਕੀ ਤੌਰ ਤੇ ਜਾਣਦਾ ਇਸ ਗੱਲ ਦੀ ਕਿਹਨਾਂ ਨਾ ਹੀ ਹੋਈ ਐ ਤੇ ਨਾ ਹੋਊਂਗਾ ਜਦੋਂ ਮੇਰੇ ਕੋਲੇ ਚਲੋ ਤੇ ਦੂਸਰਾ ਦੋ ਤਨਵਾਰੀ ਛੋਟੀ ਸਰਕਾਰ ਆਈ ਤੋਂ ਫਸਲਾਂ ਮਰ ਗਈਆਂ ਨਰਮਾ ਮਰਿਆ ਕਣਕ ਤੇ ਜੀ ਮਤਲਬ ਤੁਸੀਂ 6800 ਦੇ ਕੇ ਪੱਲਾ ਝਾੜ ਕੇ ਨਹੀਂ ਨਹੀਂ ਉਹ ਤੋਂ ਸੈਂਟਰ ਗਵਰਨਮੈਂਟ ਦਾ ਦੇ ਸਾਰਾ ਨੋਰਮਲ ਬਣਿਆ ਹੈ ਨਾ ਜਿੰਨਾ ਕਿਸੇ ਦੇ ਸਕਦਾ ਦੇਖੋ ਅਸੀਂ ਨਹੀਂ ਕਹਿੰਦੇ ਸੀ ਵੀ ਜਿਹੜੇ ਕਿਸਾਨ ਦੀ ਫਸਲ ਨਹੀਂ ਮਰੀ ਅਸੀਂ ਉਹਨੂੰ ਕਹਿੰਦੇ ਨਹੀਂ ਵੀ ਪਰ ਜਿੱਥੇ ਮਤਲਬ 80 90% ਫਸਲ ਮਰੀ ਉਹਥੇ 6500 ਰੁਪਏ ਕੀ ਕੰਮ ਕਰਦਾ ਨਹੀਂ ਮੈਂ ਤਾਂ ਪਰਸੈਂਟੇਜ ਨਹੀਂ ਨਾ ਬਣਾਉਂਗਾ ਜੇ ਤੁਸੀਂ ਗੁਰਪ੍ਰੀਤ ਸਿੰਘ ਪਰਸੈਂਟੇਜ ਬਣਾਉਂਗਾ ਉਹ ਬੇਕੇ ਮੈਂ ਕਿਹਨੇ ਸਾਰਾ ਕੁਝ ਉਸ ਤਰ੍ਹਾਂ ਕਰਦੇ ਇਹ ਜੀ ਗੱਲ ਆਪਣੇ ਵੱਲੋਂ ਨਹੀਂ ਤੁਸੀਂ ਇਸ ਗੱਲ ਨੂੰ ਕਦੇ ਵੀ ਨਾ ਬਗਾਨਗੀਅਕ ਕੋ ਮੈਨੂੰ ਮੈਂ ਤੁਹਾਡੇ ਨਾਲ ਹਰ ਗੱਲ ਸਮਝਾਉਂਦਾ ਜੇ ਮਤਲਬ ਆ ਅਸੀਂ ਬਗਾਨਗੀ ਵਾਲੀ ਗੱਲ ਹੁੰਦੀ ਫਿਰ ਅਸੀਂ ਇਹ ਸਵਾਲ ਨਹੀਂ ਕਰਦੇ ਇਹ ਠੀਕ ਹੈ ਤੁਸੀਂ ਕਰੋ ਤੁਸੀਂ ਦੇਖੋ ਕਿਸਾਨ ਦੇ ਪੁੱਤੋਂ ਤੁਹਾਡੇ ਫਾਦਰ ਸਾਹਿਬ ਨਹੀਂ ਨਹੀਂ ਮੈਂ ਕਿਸਾਨ ਵੀ ਛੋਟਾ ਐ ਮੇਰਾ ਕੋਈ ਕਾਰੋਬਾਰ ਨਹੀਂ ਮੇਰਾ ਖਾਲ ਦਾ ਮੇਰੀ ਗੱਲ ਤੋਂ ਮੈਂ ਖਾਲ ਦਾ ਵਜ਼ੀਰ ਬਣਿਆ ਕੋਈ ਇੱਕ ਵੀ ਕੋਈ ਪਰਮਿਟ ਕੋਟਾ ਕੁਝ ਵੀ ਜਿਵੇਂ ਬਲੌਕ ਕਰ ਲੈਂਦੇ ਮੇਰਾ ਕੁਝ ਨਹੀਂ ਮੈਂ ਤਾਂ ਤੁਹਾਡੇ ਨਾਲ ਨਾ ਦੇ ਲੋਕਾਂ ਨੇ ਬਣਾਤਾ ਦੁਰੇ ਵਰਦੇ ਠੀਕ ਹੋ ਗਿਆ ਮਤਲਬ ਕੁਝ ਕਿਸਾਨਾਂ ਨੂੰ ਤਾਂ ਮਿਲ ਗਿਆ ਕੁਝ ਕਿਸਾਨਾਂ ਨੂੰ ਐਸਡੀਐਮ ਤਸੀਹਦਾਰ ਪਟਵਾਰੀ ਲਟਰਮ ਸੈਟਰਮ ਸਾਰੇ ਰਲ ਕੇ ਉਹਦਾ ਜਿਹੜਾ ਨਾ ਜਿਹੜਾ ਉਹਦੇ ਮਤਲਬ ਸਰਕਾਰ ਨੇ ਜਿਹਦੇ ਕੋਲ ਜਿਹਦਾ ਦੀ ਮਿਲਿਆ ਉਹ ਮੜਾ ਪਲੀਜ਼ ਜਿੰਮੇ ਜਿੰਮੇ ਕਿੱਥੇ ਕਿੱਥੇ ਨੇੜੇ ਦੇ ਬੰਦੇ ਨੂੰ ਮਿਲ ਕੇ ਉਹ ਦੇ ਵਿੱਚ ਜਿਹੜਾ ਕੋਈ ਲੰਬੀ ਦੜਤ ਸਰਕਾਰ ਨਹੀਂ ਕਰਦੀ ਅੱਛਾ ਜਿਹੜਾ ਆਖਰੀ ਸਵਾਲ ਆ ਸਾਡਾ ਦੱਸੋ ਤੁਸੀਂ ਲੰਬੀ ਤੇ ਜਿੱਥੇ ਜੀ ਅੱਜ ਤੁਸੀਂ ਲੰਬੀ ਵਾਲੇ ਲੋਕਾਂ ਨੂੰ ਛੱਡ ਕੇ ਇੱਧਰ ਆ ਕੇ ਉਹ ਕਿਹੜੇ ਲੋਕਾਂ ਦੇ ਬੇਸਹਾਰਾ ਛੱਡ ਕੇ ਦੇਖੋ ਇਹ ਤੁਹਾਡੀ ਵੀ ਮਰਜ਼ੀ ਹੈ ਬੇਕਰ ਚੋਣ ਹੈ ਪਾਰਟੀ ਨੇ ਕਹਿੰਦਾ ਵੀ ਤੂੰ ਇਹ ਬਿਲਕੁਲ ਆਈਐਮਪੀ ਦੀ ਚੋਣ ਲੜਨੀ ਹੈ ਤੇ ਮੈਂ ਲੜ ਸਕਦਾ ਮੇਰਾ ਮੌਲਕ ਅਧਿਕਾਰ ਹੈ ਲੋਕਾਂ ਦੇ ਵੋਟਾਂ ਪਾਉਣ ਦੇ ਨਾਲ ਬਿਲਕੁਲ ਮੌਲਕ ਅਧਿਕਾਰ ਹੈ ਤੁਸੀਂ ਉਦੋਂ ਲੋਕਾਂ ਨਾਲ ਵਾਅਦੇ ਕਰਕੇ ਲੰਬੀ ਤੋਂ ਜਿੱਤੇ ਬਾਈ ਜੀ ਮੈਂ ਕੀਤਾ ਮੈਨੂੰ ਲੰਬੀ ਦੇ ਲੋਕਾਂ ਨੇ ਜਿੱਤਾਇਆ ਅਜੇ ਵੀ ਲੰਬੀ ਦੇ ਲੋਕ ਨਾਲ ਉਸ ਗੱਲ ਨੂੰ ਉਸ ਗੱਲ ਨੂੰ ਬਾਈ ਲੰਬੀ ਲੋਕ ਸਭਾ ਇਸ ਗੱਲ ਦੀ ਮਾਰਦੀ ਹੈ ਇਹ ਮੇਰੀ ਵੇਖੋ ਇਹ ਮੇਰਾ ਅਧਿਕਾਰ ਹੈ ਮੈਂ 10 ਚੋਣਾਂ ਵੀ ਲੜਨਾ ਲੋਕ ਮੈਨੂੰ ਮੋੜ ਦੇ ਦੇਗੇ ਮਰ ਜੂਗਾ ਬਿਲਕ ਆਈ ਐਮ ਐਲ ਏ ਚਲੋ ਆਈ ਐਮ ਐਲ ਏ ਸਾਹਿਬ ਖੜੇ ਆਪਣੇ ਸ਼ੰਗਲਾ ਸਾਹਿਬ ਇਹਤੇ ਦੋਸ਼ ਲਾਤਾ ਇਹਨਾਂ ਨੂੰ ਸਸਪੈਂਡ ਕਰਤਾ ਕਿੱਡੀ ਇਹਨਾਂ ਦੀ ਬਦਨਾਮੀ ਹੋਈ ਜੀ ਮੈਂ ਸਮਝਦਾ ਛੋਟੇ ਭਗਵੰਤ ਮਾਨ ਨੇ ਇੱਕ ਵੀ ਸਬੂਤ ਨਹੀਂ ਦਿੱਤਾ ਵੀ ਜਦ ਅਸੀਂ ਇਸ ਬੰਦੇ ਦੀ ਬਦਨਾਮੀ ਕਰਕੇ ਉਹਦੇ ਤੋਂ ਲਾ ਕੇ ਆ ਸਬੂਤ ਹੈ ਵੀ ਤਾਂ ਕਰਕੇ ਇਹਨੂੰ ਅਸੀਂ ਲਾ ਲਿਆ ਅਕਸਰ ਨੂੰ ਲੋਕਾਂ ਦਾ ਚੁਣਿਆ ਹੋਇਆ ਨਮਾਇੰਦਾ ਸੀ ਲੋਕਾਂ ਦਾ ਚੁਣਿਆ ਸੀ ਭਗਵੰਤ ਮਾਨ ਵੀ ਉਹੀ ਨਮਾਇੰਦਾ ਚੁਣਿਆ ਸੀ ਬਾਅਦ ਚਾ ਐਮ ਐਲ ਏ ਨੇ ਉਹ ਬਣਾਇਆ ਮਤਲਬ ਅੱਜ ਤੱਕ ਐਸਐਮਐਲ ਸਿੰਘਲਾ ਸਾਹਿਬ ਦਾ ਕੋਈ ਸਬੂਤ ਲੋਕਾਂ ਦੇ ਸਾਹਮਣੇ ਨਹੀਂ ਆਇਆ ਵੀ ਕਿਉਂ ਲਾਹਿਆ ਗਿਆ ਇਹ ਲੋਕਾਂ ਦਾ ਚੁਣਿਆ ਇਹਦਾ ਤੁਸੀਂ ਛੋਟੀ ਸਰਕਾਰ ਛੋਟੀ ਸਰਕਾਰ ਨਹੀਂ ਤੁਸੀਂ ਭਗਵਾਨ ਸੇ ਮਾਣ ਹੋ ਰਹੇ ਹੋ ਤੁਸੀਂ ਮਾਰ ਪੁੱਛ ਰਹੇ ਹੋ ਯਾਰ ਨਹੀਂ ਤੁਸੀਂ ਕਹਿੰਦੇ ਮੈਂ ਨਹੀਂ ਇਸ ਗੱਲ ਦਾ ਆ ਸਿੰਘਲਾ ਬੈਠਾ ਮੇਰੇ ਨਾਲ ਹੈ ਭਰਾ ਇਹ ਮੇਰੀ ਮਦਦ ਕਰੀ ਜਾਂਦਾ ਮੈਂ ਨਹੀਂ ਤੁਸੀਂ ਕੈਬਨਟ 'ਚੋਂ ਇੱਕ ਜ਼ਿੰਮੇਵਾਰ ਉਹਦੇ ਤੇ ਜਿਹੜੇ ਜ਼ਿੰਮੇਵਾਰੀਆਂ ਮੈਂ ਨਿਭਾ ਦੇਣਾ ਭਾਈ ਉਹਨਾਂ ਬਾਰੇ ਜਿਹੜੀ ਗੱਲ ਮੇਰੀ ਵੱਡੀ ਨਹੀਂ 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 ਦੇਖੋ ਲੋਕਾਂ ਦੀ ਜਵਾਬਦੇਹੀ ਸਰਕਾਰ ਤੋਂ ਹੈ ਚਲੋ ਇਹ ਸਵਾਲ ਵਿੱਚ ਰਹਿ ਗਿਆ ਹੋਰ ਕਰ ਲਓ ਨਹੀਂ ਸਵਾਲ ਪਹਿਲਾਂ ਇਹਦਾ ਜਵਾਬ ਤਾਂ ਦਿਓ ਨਾ ਵੀ ਨਹੀਂ ਇਹ ਬੈਂਕ ਦੇ ਵੀ ਇਹ ਕੱਲ ਨੂੰ ਇਹ ਭਾਈ ਹਾਈ ਕਮਾਂਡ ਕੋਲੇ ਆ ਕੱਲ ਨੂੰ ਗੱਲ ਲੇ ਜੇ ਕੋਈ ਹੋਰ ਬੰਦਾ ਜਿੱਦਦਾ ਹੈ ਭਾਵੇਂ ਅਸੀਂ ਨਹੀਂ ਟੋਣਾ ਜਿੱਸਾ ਲੈਂਦੇ ਤਾਂ ਮਤਲਬ ਇਸ ਕਰਕੇ ਵੀ ਜੇ ਛੋਡੀ ਹਾਂ ਚ ਹਾਂ ਬੰਦਾ ਨਹੀਂ ਮਲਾਉਂਦਾ ਛੋਟਾ ਜਿਹੜਾ ਸਾਰਿਆਂ ਤੋਂ ਵੱਡਾ ਕੇਜਰੀਵਾਲ ਹੈ ਉਹਦੀ ਹਾਂ ਨਹੀਂ ਹਾਂ ਨਹੀਂ ਮਲਾਉਂਦਾ ਇਸ ਗੱਲ ਇਸ ਗੱਲ ਦੇ ਵਿੱਚ ਮੈਂ ਨਹੀਂ ਬੋਲਦਾ ਮੇਰੀ ਹਾਂ ਜਨਾਬ ਮਲਾਉਂਦਾ ਨਾ ਮਲਾਉਂਦਾ ਮੈਨੂੰ ਮੈਨੂੰ ਉਹਨਾਂ ਨੂੰ ਚੰਗਾ ਲੱਗਿਆ ਮੈਨੂੰ ਮਿਨਿਸਟਰ ਬਣਾ ਲਿਆ ਮੈਂ ਤਾਂ ਮੈਂ ਐਮਐਲਏ ਤੁਰੇ ਫਿਰਦਾ ਸੀ ਮੈਂ ਨਹੀਂ ਗੱਲ ਕਰਦਾ ਇਹ ਚਲੋ ਇਹ ਤੁਸੀਂ ਨਹੀਂ ਕਰਦੇ ਹੁਣ ਛੋਟਾ ਕੇਜਰੀਵਾਲ ਜਿਹੜਾ ਕੇਜਰੀਵਾਲ ਮਤਲਬ ਇੱਕ ਭਾਸ਼ਾ ਇੱਕ ਜੋਂ ਇਸ ਝੰਡੇ ਨੂੰ ਲਾਗੂ ਕਰਨ ਨੂੰ ਪੂਰਾ ਤਿਆਰ ਰਹਿਆ ਕਰਦਾ ਅਸੀਂ ਕਹਿੰਦੇ ਆ ਵੀ ਬੋਦੀ ਕਰਨ ਲਈ ਤਿਆਰ ਹਨ ਰੱਬ ਜਾਣਦਾ ਕੌਣ ਤਿਆਰ ਹੈ ਉਹਨੇ ਮਤਲਬ ਉਸ ਜਿਹੜਾ ਸ਼ੀ ਵਿਚਾਰਤਾ ਰਾ ਉਹਨੂੰ ਫੋਲੋ ਕਰਕੇ ਉਹਦੇ ਨਾਲ ਸਹਿਮਤੀ ਪ੍ਰਗਟਾਤਾ ਮੇਰੇ ਕੀ ਛੋਟੀ ਸਰਕਾਰ ਮੈਂ ਨੋਟਿਸ ਨਹੀਂ ਬਾਈ ਜੀ ਇਹ ਨਹੀਂ ਨਹੀਂ ਜਿਹੜੀ ਜਿਹੜੀ ਹੈ ਨਹੀਂ ਉਹ ਬੈਥ ਨੂੰ ਇਹ ਗੱਲ ਦੇਖੋ ਮੰਤਰੀ ਸਾਹਿਬ ਇਹ ਤਾਂ ਕਿਸੇ ਤੋਂ ਲੁਕੀ ਨਹੀਂ ਚਲੋ ਹੋਣਾ ਜੀ ਬਾਈ ਜੀ ਮੇਰੇ ਨੋਟਸ ਨਹੀਂ ਤੇ ਨਾ ਹੀ ਮੈਂ ਇਹਦੇ ਸਹਿਮਤ ਜਾਂ ਪੰਜਾਬ ਪੰਜਾਬ ਹੈ ਤੇ ਪੰਜਾਬ ਦੀ ਗੱਲ ਪੰਜਾਬ ਨਾਲ ਕਰਨੀ ਹੈ ਇਹ ਤਾਂ ਪੰਜਾਬ ਨਾਲ ਛੋਟਾ ਸੁਪਰੀਮੋ ਆ ਉਹ ਇਹ ਤਾਂ ਯਾਰ ਬਾਰਟਿਕਾਰੇ ਸਾਰੇ ਦੇਸ਼ ਦੀ ਚਲਦੀ ਹੈ ਛੋਟਾ ਵੀ ਕੋਈ ਕਿਸਾਨ ਯੂਨੀਅਨ ਦਾ ਸੁਪਰੀਮੋ ਹੋਣਾ ਹਰ ਇੱਕ ਬੰਦੇ ਦਾ ਸੁਪਰੀਮੋ ਹੁੰਦਾ ਕਿਦੋਂ ਦਾ ਇੱਥੋਂ ਦਾ ਮੁੱਦਾ ਇੱਥੋਂ ਨਾਲ ਨਹੀਂ ਨਹੀਂ ਬਿਲਕੁਲ ਹੁੰਦਾ ਹੁਣ ਜਿਹੜੀ ਇੱਕ ਚੌੜਾ ਇੱਕ ਭਾਸ਼ਾ ਮਤਲਬ ਸਾਰੇ ਤੇ ਉਹ ਉਹ ਨਰਿੰਦਰ ਉਹ ਕੰਮ ਕਰਦੇ ਨੇ ਨਰਿੰਦਰਪੁਰ ਦੀ। ਸ਼ਿਕਰ ਛੋਟੀ ਪੰਜਾਬ ਸਰਕਾਰ ਨੂੰ ਤਾਂ ਕੱਢਣ ਕਿਉਂ ਨਹੀਂ ਕਰਦੇ? ਕਰਦੇ ਆਂ ਜੀ ਇਸ ਦਾ ਦੋ ਦੋ ਰੋਲ ਰੋਲਾ ਪਾਈ ਜਾਨੇ ਅਸੀਂ ਤਾਂ ਰੋਲ ਹੀ ਹੁਣ ਹੁਣ ਵੀ ਪਾ ਗਏ ਆਂ ਮੈਂ ਤਾਂ ਅਹੀ ਰੋਲਾ ਪਾਈ ਜਾਨੇ ਇਹ ਵੀ ਪਾਈ ਨਹੀਂ ਮਤਲਬ ਜਨਤਕ ਤੌਰ ਤੇ ਖ਼ਵਾਰਾ ਚ ਖੰਡਣਾ ਤੁਸੀਂ ਪੰਜਾਬ ਸਰਕਾਰ ਦੇ ਉਹਦੇ ਨਾਲ ਸਹਿਮਤੀ ਤਾਂ ਨਹੀਂ ਪ੍ਰਗਟ ਹੋਈ ਮੇਰੇ ਕੋਲ ਮੈਂ ਕੋਈ ਗੱਲ ਨਹੀਂ ਹੋਈ ਨਹੀਂ ਨਹੀਂ ਪੰਜਾਬ ਸਰਕਾਰ ਦੀ ਨਹੀਂ ਸਹਿਮਤੀ ਹੋਈ ਬਾਈ ਜੀ ਇਹ ਗੱਲ ਤਾਂ ਵੇਖੋ ਤੁਸੀਂ ਆਪਾਂ ਇਹ ਗੱਲ ਨਾ ਹੋਈ ਹੈ ਤੇ ਨਾ ਹੋਵੇ ਆਪਾਂ ਉਹਦੇ ਸਹਿਮਤੀ ਆਪਾਂ ਦੀ ਨਹੀਂ ਇਹ ਮੇਰੇ ਕੋ ਇਹ ਫੈਸਲਾ ਮਤਲਬ ਲੋਕਾਂ ਦੇ ਬਿਰੋਚ ਚ ਜੋ ਸਾਰੇ ਨੂੰ ਪਤਾ ਸਾਨੂੰ ਵੀ ਪਤਾ ਜੇ ਲੋਕਾਂ ਦੇ ਵਿਰੋਧ ਜੇ ਲੋਕ ਸਾਡੇ ਵਿਰੋਧ ਹੋ ਜੇ ਸੁਣਿਆ ਭਾਵਨਾਵਾਂ ਪਹੁੰਚਾਉਂਦਾ ਹੈ ਹੱਗੇ ਪਹੁੰਚਾਉਂਦਾ ਹੈ ਜਨਤਕ ਤੌਰ ਤੇ ਉਸ ਦਾ ਵਿਰੋਧ ਕਰਨਾ ਚਾਹੀਦਾ ਜਨਤਾ ਜੀ ਕਰਦੇ ਸਾਰੀ ਮਤਲਬ ਇੱਕ ਵੀ ਕਦੇ ਪ੍ਰੈਸ 'ਚ ਨਹੀਂ ਆਇਆ ਕਿਸੇ ਖ਼ਬਰ 'ਚ ਨਹੀਂ ਆਇਆ ਵੀ ਪੰਜਾਬ ਦੀ ਆਵਾਜ਼ ਦੇ ਪੱਧਰੀ ਨਹੀਂ ਮਤਲਬ ਬਹੁਤ ਪ੍ਰੈਸ 'ਚ ਨਾ ਜਾਂਦਾ ਪਰ ਮੈਂ ਲੋਕਾਂ ਨਾਲ ਲੋਕਾਂ ਦੇ ਨਾਲ ਪੰਜਾਬ ਦੇ ਨਾਲ ਪਹਿਲਾਂ ਵੀ ਸੀ ਤੇ ਹੁਣ ਵੀ ਹਾਂ ਚਲੋ ਇੱਕ ਤੁਸੀਂ ਨਾਲ ਹਾਂ ਜੀ ਜਾਨਾ ਤੁਸੀਂ ਨਾਲ ਇੱਕ ਪਸ਼ੂ ਪਾਲਣ ਮੰਤਰੀ ਵੀ ਹਾਂ ਜੀ ਮਤਲਬ ਇਸ ਏਰੀਏ ਦੇ ਵਿੱਚ ਇੰਨੇ ਪਸ਼ੂਆਂ ਦਾ ਨੁਕਸਾਨ ਹੋਇਆ ਕਹਿਣ ਤੋਂ ਪਰੇ ਮੈਨੂੰ ਪਤਾ ਦੇਖੋ ਮਾਰੇ ਜ਼ਿਮੀਂਦਾਰ ਦੀ ਇੱਕ ਜੇ ਕਹਿ ਦਈਏ ਪਸ਼ੂ ਕਿੱਥੇ ਰਹਿੰਦਾ ਮੈਨੂੰ ਪਤਾ ਜੀ ਮੈਨੂੰ ਹੋਇਆ ਤਾਂ ਮੈਂ ਤਾਂ ਨਾਲ ਦੀ ਨਾਲ ਟੀਮਾਂ ਲਾ ਕੇ ਜਿਹੜੀ ਮੇਰੀਆਂ ਦਵਾਈਆਂ ਲਾ ਕੇ ਜਿਹੜੀ ਉਹ ਅਕਸਰਾ ਨੇ ਅਣਗਹਿਲੀ ਵਰਤੀ ਉਹਦੇ ਵਿੱਚ ਉਹਦੇ ਵਿੱਚ ਉਹਨਾਂ ਦੇ ਕਾਰਵਾਈ ਕਰੀ ਉਹਨਾਂ ਦੇ ਹਾਂਜੀ ਹੋਈ ਹੈ ਇਹ ਮਤਲਬ ਮਾਰਸਾ ਜ਼ਿਲ੍ਹੇ ਦੇ ਵਿੱਚ ਹੋਈ ਹੈ ਹਾਂਜੀ ਹਾਂਜੀ ਇੱਥੋਂ ਦੀ ਜਿੱਥੋਂ ਦੇ ਸੀਗੇ ਖਿਆਲੇ ਕੋਲੇ ਤੇ ਜਿੱਥੋਂ ਦੇ ਸੀਗੇ ਇਹ ਖੜੇ ਹੈਗੇ ਹੈ ਹੋਈ ਬਾਈ ਜੀ ਤੁਸੀਂ ਦੇਖੋ ਫਾਈਲਾਂ ਚ ਹੋਈ ਐ ਮੈਂ ਭੇਜਣੀ ਐ ਜਿਹੜਾ ਹੁਣ ਆ ਗਿਆ ਸੀ ਕੋਲ ਉਸ ਨੂੰ ਨਹੀਂ ਮੈਂ ਪਾਸੇ ਕਰ ਸਕਦਾ ਉਹਦਾ ਸਰ ਡਾਕਟਰ ਸਾਹਿਬ ਦਾ ਉਹ ਜਿਹੜਾ ਡਾਕਟਰ ਸੀਗਾ ਉਹ ਡੱਪ ਗਿਆ ਬਾਰ ਬਾਰ ਦਾ ਹੋ ਗਿਆ ਜੀ ਉਹ ਉਹ ਆਪਣੀ ਰਿਟਾਇਰਮੈਂਟ ਮੰਗਦਾ ਸੀ ਮੈਂ ਤਾਂ ਉਹ ਵੀ ਰੋਗ ਦੀ ਵੀ ਨੂੰ ਨਹੀਂ ਰਿਟਾਇਰਮੈਂਟ ਦਿੱਤੀ ਐ ਜਿਹੜੀ ਗੱਲ ਮੇਰੇ ਵਿੱਚ ਮੇਲ ਤਾਂ ਵਿਧਾਨ ਸਭਾ ਦੇ ਵਿੱਚ ਆਇਆ ਜੀ ਦੇਖੋ ਠੀਕ ਐ ਕੀ ਤੁਸੀਂ ਉਹ ਸਰਕਾਰ ਆਪਣੀ ਮੁਆਵਜ਼ਾ ਦੇ ਰਹੀ ਹੋ ਸਰ ਮੁਆਵਜ਼ੇ ਵਾਸਤੇ ਵੀ ਪੈਨਾਲ ਇਸ ਦਾ ਕੋਈ ਲੈਣੀ ਸੀਗਾ ਇਹ ਮੇਰੇ ਵੱਲੋਂ ਸੈਂਟਰਲ ਗਵਰਨਮੈਂਟ ਨੂੰ ਲਿਖ ਕੇ ਦਿੱਤਾ ਗਿਆ ਵੀ ਜਿਵੇਂ ਕੁਦਰਤੀ ਆਪਤ ਨਾਲ ਫਸਲਾਂ ਜਿਹੜਾ ਡਿਜ਼ਾਰਟ ਸਿਸਟਮ ਹੁੰਦਾ ਉਹਦੇ ਵਿੱਚ ਪਾਇਆ ਜਾਵੇ ਸਾਨੂੰ ਇਹਦਾ ਮਾਅਬਦ ਦਿੱਤਾ। ਮਤਲਬ ਪਾਈ ਹੈ ਜਾਂ ਕੋਈ ਸਰਕਾਰ ਨੇ ਨਹੀਂ ਅਜੇ ਉਹਨਾਂ ਨੇ ਅਜੇ ਨਹੀਂ ਖਾਧਾ ਸਾਡੇ ਵੱਲੋਂ ਕੁਝ ਤੋਂ ਬਾਅਦ ਚਲੋ ਇਹ ਸਾਰੇ ਛੱਡੋ ਹੁਣ ਕੂਲਰੀਆਂ ਵਾਲੇ ਤੇ ਮਤਲਬ ਕੋਈ ਮੀਟਿੰਗ ਹੋ ਸਕਦੀ ਹੈ ਜਾਂ ਕਰ ਲਾਂ ਕਿਤੇ ਰਹੀ ਤੁਸੀਂ ਦੱਸੋ ਪੈਂਦਾ ਜਿਦਾ ਆਖੋ ਵਿੱਚ ਡਿਪਟੀ ਸਾਹਿਬ ਕਰ ਲਓ ਕਿਦਨ ਸਰ ਫੋਨ ਦੇ ਨਾਲ ਉਹ ਕੁਲਰੀ ਵਾਲੇ ਮਸਲੇ ਦਾ ਡਿਟੇਲ ਲੈ ਕੇ ਮੀਟਿੰਗ ਕਰ ਲਓ ਫਿਰ ਸਰ ਮੈਂ ਕੁਲਰੀ ਵਾਲੇ ਮਸਲੇ ਬਾਰੇ ਐਸਐਸਪੀ ਸਾਹਿਬ ਨਾਲ ਕਰਕੇ ਸਰ ਦੀ ਗੱਲ ਕਰਾ ਦੂੰਗਾ ਬਸ ਬਸ ਉਹ ਜਿਵੇਂ ਵੀ ਹੋ ਸਕਦਾ ਨਾ ਕਰ ਮੈਂ ਤਾਂ ਉਹ ਮੀਟਿੰਗ ਕਰਾ ਦਵਾਂਗਾ ਐਸਐਸਪੀ ਨੂੰ ਦੇ ਟੈਲੀਫੋਨ ਦੇ ਅਸੀਂ ਦੇਖੋ ਜੀ ਹੁਣ ਜੇ ਸਾਰਾ ਮਾਨਸਾ ਜ਼ਿਲ੍ਹੇ ਦਾ ਪੁਲਿਸ ਪ੍ਰਸ਼ਾਸਨ ਉਹ ਕੁੂ ਮਾਫੀਆਂ ਦੀ ਪਿੱਠ ਦੇ ਖੜਾਏ ਮਤਲਬ ਇਹਨਾਂ ਤੁਸੀਂ ਕਿੰਨੀ ਕਹਾ ਸਰ ਮੈਂ ਉਸ ਦਾ ਨਹੀਂ ਜਿਹੜਾ ਜਿਹੜਾ ਮੇਰੇ ਵੱਲੋਂ ਮੈਂ ਨਹੀਂ ਕਦੇ ਵੀ ਵਿਚਾਰਦਾ ਮੈਂ ਤੁਹਾਡੇ ਨਾਲ ਆ ਜਿਹੜੇ ਬੇਇਨਸਾਫੀ ਹੈ ਜੇ ਇਨਸਾਫ ਦੀ ਗੱਲ ਹੋਤੇ ਹੈਗਾ ਜਿੱਥੇ ਨਹੀਂ ਉੱਥੇ ਨਹੀਂ ਬੇਇਨਸਾਫੀ ਤਾਂ ਸੀ ਤੁਹਾਨੂੰ ਕਹਿੰਦੇ ਵੀ ਨਹੀਂ ਬੇਇਨਸਾਫੀ ਕਿਸੇ ਰੰਗ ਨੂੰ ਜਾਈਂ ਮਤਲਬ ਇੱਕ ਉਹ ਕਿਸਾਨ ਦੀਆਂ ਦੋਨੇ ਲੱਤਾਂ ਗੱਡੀ ਚੜਾ ਕੇ ਤੋੜੀਆਂ ਗਈਆਂ ਸੀ ਸੀਸੀਟੀਵੀ 'ਚ ਅਸੀਂ ਅਸੀਂ ਗੱਡੀ ਦਾ ਨੰਬਰ ਹੈ ਸਰਪੰਚ ਦੀ ਰਾਜੂ ਸਰਪੰਚ ਦੀ ਗੱਡੀ ਹੈ ਮਤਲਬ ਜੀ ਤੇ ਇੱਕ 5 ਮਹੀਨੇ ਹੋ ਗਏ ਵੀ ਉਹ ਗੁੰਡਿਆਂ ਤੇ ਕੋਈ ਕਾਰਵਾਈ ਨਹੀਂ ਠੀਕ Subscribe to One India channel and never miss an update.